ਮੁਰਦਾਬਾਦ, ਮੁਰਦਾਬਾਦ।
ਇੱਕ ਬਚਾ ਲਓ ਜੀ ਵੀਡੀਓ। ਮੁਰਦਾਬਾਦ, ਮੁਰਦਾਬਾਦ।
ਫੇਸਬੁੱਕ ਤੇ ਲਾਈਵ।
ਮੈਂ ਆ ਗਈ, ਮੈਂ ਤੇ ਆਵਣ।
ਦੋਵੇਂ ਲਾਈਨਾਂ ਬਰਾਬਰ ਤੇ ਕਰ ਲਓ।
ਡੁੱਬ ਮਰੋ, ਡੁੱਬ ਮਰੋ। ਜਾਰੀ ਕਰੋ, ਜਾਰੀ ਕਰੋ। ਮੁਰਦਾਬਾਦ, ਮੁਰਦਾਬਾਦ।
ਚਲੋ ਬਈ।
ਮੁਰਦਾਬਾਦ, ਮੁਰਦਾਬਾਦ। ਜਾਂ ਫਿਰ ਗੋਲੀ ਮਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਲੋਕਾਂ ਦੇ ਹੱਕ ਵੱਧਦੇ ਜਾਣੇ, ਲੋਕਾਂ ਦੇ ਹੱਕ ਵੱਧਦੇ ਜਾਣੇ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ। ਰੱਖ ਦਿਆਂਗੇ।
ਜਾਰੀ ਕਰੋ।
ਡੁੱਬ ਮਰੋ, ਡੁੱਬ ਮਰੋ। ਬੇਰੁਜ਼ਗਾਰ ਅਧਿਆਪਕ ਹਾਂ।
ਅਸੀਂ ਘਰਾਂ ਤੋਂ
ਬੇਰੁਜ਼ਗਾਰ ਅਧਿਆਪਕ ਹਾਂ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ
ਯੂਨੀਅਨ ਜਿੰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਈਟੀਟੀ ਯੂਨੀਅਨ ਇਨਕਲਾਬ ਜਿੰਦਾਬਾਦ। ਇਨਕਲਾਬ। ਪੰਜਾਬ ਸਰਕਾਰ।
ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂ, ਹੁਣ ਅੱਜ ਈਟੀਟੀ 5994 ਬੇਰੁਜ਼ਗਾਰ ਅਧਿਆਪਕ ਸਾਥੀ ਸਿੱਖਿਆ ਮੰਤਰੀ ਅਤੇ ਸਿੱਖਿਆ ਅਧਿਕਾਰੀਆਂ ਦੀ ਵਾਰ-ਵਾਰ ਲਾਰੇਬਾਜ਼ੀਆਂ ਤੇ ਲਾਰੇ ਚਾਲਸਾਜ਼ੀਆਂ ਕਰਕੇ ਮੁੜ ਤੋਂ ਟੈਂਕੀ ਤੇ ਚੜ੍ਹਨ ਲਈ ਮਜਬੂਰ ਹੋਏ ਹਾਂ। ਸਾਡੀ ਸਿਰਫ ਇੱਕੋ ਮੰਗ ਸੀ ਪਿਛਲੇ 2 ਸਾਲਾਂ ਤੋਂ, ਸਾਨੂੰ ਨਿਯੁਕਤੀ ਪੱਤਰ ਦੇ ਕੇ ਸਾਨੂੰ ਸਕੂਲਾਂ ਵਿੱਚ ਭੇਜਿਆ ਜਾਵੇ, ਪਰ ਸਰਕਾਰ ਨੇ ਨਾ ਤਾਂ ਈਐਸਐਮ ਦੀ ਲਿਸਟ ਵੱਲ ਗੌਰ ਕਰ ਰਹੀਆਂ ਨੇ ਤੇ ਨਾ ਹੀ ਜੋ ਵਾਰ-ਵਾਰ ਹਾਈ ਕੋਰਟਾਂ ਤੇ ਸੁਪਰੀਮ ਕੋਰਟ ਵੱਲੋਂ ਜੱਜਾਂ ਆਈਆਂ ਉਹਨਾਂ ਤੇ ਗੌਰ ਕਰਕੇ ਭਰਤੀ ਨੂੰ ਸੁਚਾਰੂ ਰੂਪ 'ਚ ਚਲਾ ਰਹੀਆਂ ਨੇ। ਨਿਕਲਦੇ ਨੇ ਤਾਂ ਲਾਰੇ ਤੇ ਲਾਰੇ, ਪਰ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਮੁੜ ਤੋਂ ਅੱਜ ਅਸੀਂ ਸਿੱਖਿਆ ਮੰਤਰੀ ਜੀ ਦੇ ਹਲਕੇ ਤੇ ਨਾਲ ਦੇ ਪਿੰਡ ਮਾਂਗੇਵਾਲ ਤੇ ਟੈਂਕੀ ਨੂੰ ਚੜ੍ਹਨ ਨੂੰ ਮਜਬੂਰ ਹੋਏ ਹਾਂ। ਆ ਨਾਲ ਹੀ ਪ੍ਰਾਇਮਰੀ ਸਕੂਲ ਹੈਗਾ, ਇਹ ਪ੍ਰਾਇਮਰੀ ਸਕੂਲ ਦੇ ਹੱਦ ਦੇ ਉੱਤੇ ਅਸੀਂ ਅੱਜ ਟੈਂਕੀ ਤੇ ਚੜ੍ਹੇ ਹਾਂ। ਸਿੱਖਿਆ ਮੰਤਰੀ ਜੀ, ਸਾਡੀ ਇਸ ਮੰਗਾਂ ਤੇ ਗੌਰ ਕਰ ਲਓ। ਅਸੀਂ ਸਕੂਲਾਂ ਤੇ ਕੀ ਜਾਣਾ, ਅਸੀਂ ਸਕੂਲ ਦੀਆਂ ਹੀ ਟੈਂਕੀਆਂ ਤੇ ਚੜ੍ਹਨ ਨੂੰ ਮਜਬੂਰ ਹੋਏ ਬੈਠੇ ਹਾਂ। ਮਾੜੀ ਮੋਟੀ ਸਾਡੀਆਂ ਮੰਗਾਂ ਵੱਲ ਝਾਤੀ ਮਾਰੋ, ਸਾਨੂੰ ਮਰਨ ਤੋਂ ਮਜਬੂਰ ਨਾ ਕਰੋ। ਅਸੀਂ ਇਹ ਪੈਟਰੋਲ ਦੀ ਬੋਤਲ ਲੈ ਕੇ ਚੜ੍ਹੇ ਹਾਂ। ਜੇਕਰ ਇੱਥੋਂ ਦਾ ਪ੍ਰਸ਼ਾਸਨ, ਜੇਕਰ ਕੋਈ ਵੀ ਅਧਿਕਾਰੀ ਸਾਡੇ ਤੇ ਕਿਸੇ ਪ੍ਰਕਾਰ ਦਾ ਦਬਾਅ ਪਾਉਂਦਾ ਹੈ ਤੇ ਜਿਹੜੇ ਸਾਡੇ ਸਾਥੀ ਗੰਭੀਰਪੁਰ ਪੱਕੇ ਮੋਰਚੇ ਤੇ ਬੈਠੇ ਆ ਉਹਨਾਂ ਤੇ ਕੋਈ ਦਬਾਅ ਪਾਉਂਦਾ ਹੈ, ਤੇ ਅਸੀਂ ਇਹੀ ਪੈਟਰੋਲ ਦੀ ਬੋਤਲ ਆਪਣੇ ਉੱਤੇ ਪਾ ਕੇ ਇੱਥੇ ਹੀ ਆਤਮਦਾਹ ਕਰ ਲਵਾਂਗੇ। ਇਹ ਮੈਂ ਉਹੀ ਆਦਰਸ਼ ਕੁਮਾਰ ਹਾਂ ਜਿਹੜੇ ਪਿਛਲੇ ਦਿਨੀ ਟੈਂਕੀ ਤੇ ਬੈਠ ਕੇ ਸਰਕਾਰ ਤੋਂ ਇੱਕ ਤਕੜਾ ਆਸ਼ਵਾਸਨ ਲੈ ਕੇ ਥੱਲੇ ਉਤਰਿਆ ਸੀ। ਅੱਜ ਫੇਰ ਤੋਂ ਮੈਂ ਇਹ ਕਹਿ ਰਿਹਾ, ਹੁਣ ਮਰਨ ਦੀ ਗੱਲ ਹੈਗੀ ਹੈ ਤਾਂ ਮਰਨ ਤੋਂ ਵੀ ਅਸੀਂ ਨਹੀਂ ਗੁਰੇਜ਼ ਕਰਾਂਗੇ, ਪਰ ਸਿੱਖਿਆ ਮੰਤਰੀ ਜੀ, ਸਾਡੇ ਨਾਲ ਜਿਹੜੇ ਵਾਅਦੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ, ਪਿਛਲੀ ਮੀਟਿੰਗਾਂ ਦੇ ਵਿੱਚ ਕੀਤੇ ਸੀ, ਉਹ ਪੂਰੇ ਕੀਤੇ ਜਾਣ। ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਥੀਓ, ਸਾਰੇ ਸਾਥੀਆਂ ਨੂੰ, ਘਰੇ ਬੈਠੇ ਸਾਥੀਆਂ ਨੂੰ ਵੀ ਇਹੀ ਅਪੀਲ ਹੈ, ਵੱਧ ਤੋਂ ਵੱਧ ਤੁਸੀਂ ਟੈਂਕੀ ਮੋਰਚੇ ਥੱਲੇ ਜ਼ਰੂਰ ਪਹੁੰਚੋ।